ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ ਸਾਡੇ ਐਕਸਪਰਟ ਐਨਸੈਲਟਿਸਟ ਜੀਮਾ ਡਾਕਟਰ ਅਰਵਿੰਦ ਡਾਕਟਰ ਉਸਨਾਰੀ ਹੈਲਪ ਨਰ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ ਤੇ ਸਾਡੇ ਕੋਈ 4 ਦਿਨ ਹੋ ਗਏ ਸੀ ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ ਅਸੀਂ ਜਨੇਟ ਸਾਰੇ ਡੀਐਮਸੀ ਐਸਸੀਐਸਰ ਔਰ ਐਸਐਮਓ ਸਰਵਿਸ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ ਇਦੇ ਨਾਲ ਨਾਲ ਲੋ ਸਰਜਿਕਲੀ ਵੀ ਸਾਡੇ ਲਈ ਬਹੁਤ ਚੈਲੈਂਜਿੰਗ ਸੀਗਾ ਕਿਉਂਕਿ ਮਰੀਜ਼ ਦਾ ਪਹਿਲਾ ਜਿਹੜਾ ਆਪਰੇਟ ਹੋਇਆ ਸੀ ਉੱਤੇ ਬਾਅਦ ਉਹਨਾਂ ਦੀ ਆੰਤੜੀਆਂ ਤੇ ਜਿਹੜਾ ਪਿਸ਼ਾਬ ਦੀ ਫੈਲੀ ਹੈ ਇਹ ਸਾਰੀ ਆਪਸ ਵਿੱਚ ਫਿੱਟੀ ਪਈ ਸੀ ਵਿੱਚ ਤੁਕਸ ਲिटल ਲੌਂਗਰ ਕੀ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ ਪਰ ਵਿਦ ਦੀ ਹੈਲਪ ਆਫ ਡੀਐਨਐਸ ਸਟਿਸ ਐਂਡ ਸਰਜਨ ਆਲਸੋ ਵੀ ਹੈ ਡਾਕਟਰ ਵਿਸ਼ਾਲ ਵੀ ਦੱਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਮਰੀਜ਼ ਦੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ ਸਾਰਿਆਂ ਲਈ ਇਹ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਆ ਕਿ ਸਾਡੇ ਸਿਵਲ ਹਸਪਤਲ ਤੇ ਸਾਰੀ ਸੁਵਿਧਾਵਾਂ ਆਣ ਅਸੀਂ ਜਿੰਨਾ ਹਾਇਰੈਸਟ ਤੋਂ ਹਾਇਰੈਸਟ ਸਟੇਜ ਉੱਤੇ ਕਰੀਏ ਜਿੰਨਾ ਤੱਕ ਸਾਡਾ ਹੁੰਦਾ ਹੈ ਅਸੀਂ ਟਰਾਈ ਕਰਦੇ ਹਾਂ ਕਿ ਕੇਸ ਜਿੱਤੇ ਹੀ ਹੋ ਹੈ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨਨਸੀ ਹੋ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ ਪੀਸੀਲੀਪੇਰ ਜਗ੍ਹਾ ਡਾਕਟਰ ਸਮੀਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਟ ਬਹੁਤ ਹੀ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਦੋਸ਼ੀ ਹੁੰਦੀ ਹੈ ਰੀੜੀ ਦੀ ਹੱਡੀ 'ਚ ਲਾ ਕੇ ਲੱਗਦੀ ਆਪਾਂ ਇਹਨੂੰ ਨਹੀਂ ਦੇ ਸਕਦੇ ਕਿਉਂਕਿ ਕੱਟ ਛੋਟਾ ਹੋਣ ਕਰਕੇ ਜੇ ਆਪਾਂ ਦੇਂਦੇ ਤੇ ਇਹਦੇ ਸਾਹ ਰੁਕ ਸਕਦੇ ਸੀ ਮਰੀਜ਼ ਦਾ ਦਿਲ ਰੁਕ ਤੁੱਕਦਾ ਸੀ ਜੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ ਬੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ ਉਹ ਬਹੁਤ ਗਰੀਬ ਸੀ ਉਹ ਰਸਾਂ ਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ ਐ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨੈਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨਕੋਲੋਜਿਸਟ ਡਾਕਟਰ ਸਮਿਤਾ ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿਦਾਂ ਕੀਤਾ ਜਾ ਸਕਦਾ ਹੈ ਸਾਡੇ ਸਾਰੇ ਹਾਇਰ ਅਫੀਸ਼ਰ ਸਾਡੇ ਸੀਐਸਆਰ ਡਾਕਟਰ ਭਰਤ ਗੂਸ਼ਨ ਡੀਐਮਸੀ ਸਰ ਡਾਕਟਰ ਰੋਮੀ ਰਾਜ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ ਸਾਨੂੰ ਹੋਰ ਜੋ ਸਾਧੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਦੇ ਉਹਨਾਂ ਨੇ ਕਿਹਾ ਤੁਸੀਂ ਦੱਸੋ ਅਸੀਂ ਪ੍ਰੋਵਾਈਡ ਕਰਾਵਾਂਗੇ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ ਪੂਰੀ ਬੇਹੋਸ਼ੀ ਦਿੱਤੀ ਛੇੜ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਮ ਨੇ ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਲੱਸੀਏ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੀਬੀ ਹੋਇਆ ਔਰ ਪੇਸ਼ੈਂਟ ਨੂੰ ਅਸੀਂ ਮੋਨਿਟਰਿੰਗ ਤੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ ਹੁਣ ਪੇਸ਼ੈਂਟ ਇਜ਼ ਡੂਇੰਗ ਕੰਪਲੀਟਲੀ ਫਾਈਨ ਬੇਬੀ ਵੀ ਠੀਕ ਹੈ और ऑपरेशन भी ठीक है और कल कर रहे हैं शिफ्ट है। तो मुझे मेरा प्रेस नहीं हो रहा था फिर डॉक्टर ने अच्छी तरह किया मैं बहुत कोपरेट किया है हाई छोटी करके नहीं हो रहा था चार पांच डॉक्टर